ਸਤਿਨਾਮ ਸ੍ਰੀ ਵਾਹਿਗੁਰੂ। ਸੰਗਤ ਜਨ, ਆਪਾਂ ਰੋਜ਼ ਨਿਤਨੇਮ ਦੇ ਵਿੱਚ ਇੱਕ ਸ਼ਬਦ ਵਿਚਾਰਦੇ ਹਾਂ। ਆਓ ਅੱਜ ਆਪਾਂ ਜੋ ਸ਼ਬਦ ਵਿਚਾਰ ਰਹੇ ਹਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਕ ਤਿੰਨ ਸੌ ਇਕੱਤੀ, ਤੇ ਇਹ ਸ਼ਬਦ ਕਬੀਰ ਸਾਹਿਬ ਜੀ ਦਾ ਹੈ। ਤੇ ਕਬੀਰ ਸਾਹਿਬ ਜੀ ਦੀ ਇਸ ਸ਼ਬਦ ਦਾ ਹੈਡਿੰਗ ਹੈ ਰਾਗ ਗੌੜੀ ਚੇਤੀ। ਇਸ ਸ਼ਬਦ ਵਿੱਚ ਕਬੀਰ ਸਾਹਿਬ ਜੀ ਸਾਨੂੰ ਇਹ ਦੱਸਣਗੇ ਕਿ ਜਦੋਂ ਬੰਦੇ ਦੇ ਅੰਦਰ ਗਿਆਨ ਪਰਮਾਤਮਾ ਦਾ ਪੈਦਾ ਹੋ ਜਾਂਦਾ ਹੈ, ਪ੍ਰਾਪਤ ਹੋ ਜਾਂਦਾ ਉਸ ਨੂੰ, ਫਿਰ ਕਿਸ ਤਰ੍ਹਾਂ ਉਹਦੇ ਭਰਮ ਭੁਲੇਖੇ ਤੇ ਇਹ ਸਾਰੇ ਨਿਕਲ ਜਾਂਦੇ ਹੈ। ਹੁਣ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਆ, ਤੀਰਥ ਨਹਾਵਣ ਜਾਊਂ ਤੀਰਥ ਨਾਮ ਹੈ। ਗੁਰੂ ਜੀ ਕਹਿੰਦੇ ਮੈਂ ਤੀਰਥ ਕਿਹੜਾ ਨਹਾਉਂਦਾ ਹਾਂ? ਨਾਮ ਦਾ, ਪਰਮਾਤਮਾ ਨੂੰ ਯਾਦ ਰੱਖਣ ਦਾ, ਉਹਦੇ ਸਿਮਰਨ ਦਾ, ਇਹ ਤੀਰਥ ਮੈਂ ਨਹਾਉਣਾ, ਇਹਦੇ ਵਿੱਚ ਮੇਰਾ ਮਨ ਨਹਾਉਂਦਾ। ਤੇ ਇਹਦੇ ਬਾਰੇ ਅਗਲੀ ਪੰਕਤੀ ਹੈ ਜੋ ਕਹਿੰਦੀ ਹੈ ਕਿ ਗੁਰੂ ਜੀ ਕਹਿ ਰਹੇ ਹੈ, ਬਾਬਾ ਨਾਨਕ ਜੀ ਕਹਿ ਰਹੇ ਹੈ ਕਿ ਇਹ ਜਿਹੜਾ ਨਾਮ ਹੈ, ਇਹ ਜਿਹੜਾ ਮੇਰੇ ਅੰਦਰ ਮਾਲਕ ਦਾ ਗਿਆਨ ਹੈ, ਉਹ ਉਹ ਪ੍ਰਗਟ ਹੋ ਜਾਂਦਾ ਹੈ, ਉਹ ਪ੍ਰਗਟ ਹੋ ਗਿਆ, ਉਹ ਮੇਰੇ ਮੈਂ ਉਸ ਹੋਂਦ ਨੂੰ ਹਮੇਸ਼ਾ ਮੰਨ ਕੇ ਰੱਖਦਾ, ਚੇਤੇ ਵਿੱਚ ਰੱਖਦਾ। ਇਸ ਨਾਲ ਫਿਰ ਸਾਰੇ ਜੀਵਨ ਦੇ ਵਿੱਚ ਕ੍ਰਾਂਤੀ ਆ ਜਾਂਦੀ ਹੈ, ਜੀਵਨ ਬਦਲ ਜਾਂਦਾ ਹੈ, ਯਾਨੀ ਮਾਲਕ ਨਾਲ ਜੁੜ ਜਾਂਦਾ ਬੰਦਾ ਤੇ ਦੁਨਿਆਵੀ ਜਿਹੜੇ ਮਾਇਆਵੀ ਪ੍ਰਭਾਵ ਨੇ ਉਹ ਬੰਦੇ ਨੂੰ ਹਟ ਜਾਂਦੇ ਆ। ਵਹਿਮ ਭਰਮ ਜਿਹੜੀਆਂ ਇਹ ਸਾਡੇ ਉੱਤੇ ਛਪਰੀਆਂ ਪਈਆਂ ਹੋਈਆਂ ਨੇ, ਇਹ ਮਿਟ ਜਾਂਦੀਆਂ। ਦੂਜਾ ਪੁਆਇੰਟ, ਜਿਹੜੇ ਬੰਦੇ ਬਜ਼ੁਰਗ ਨੇ ਉਹਨਾਂ ਨੂੰ ਪਤਾ ਹੈ ਕਿ ਇਹ ਛੱਪਰੀ ਝੁੰਬੀ ਹੁੰਦੀ ਕੀ ਹੈ। ਇਹਦਾ ਇੱਕ ਡਿਜ਼ਾਈਨ ਹੈ, ਪਹਿਲਾਂ ਅਸੀਂ ਉਸ ਡਿਜ਼ਾਈਨ ਨੂੰ ਸਮਝੀਏ। ਉਹ ਡਿਜ਼ਾਈਨ ਇਹ ਹੈ ਕਿ ਦੋ ਖੰਭੇ ਜਾਂ ਦੋ ਦੋ ਬਲੇ ਸਿੱਧੇ ਗੱਡੇ ਜਾਂਦੇ ਹੈ ਤੇ ਉਹਨਾਂ ਦੇ ਉੱਤੇ ਫਿਰ ਇੱਕ ਟੇਢਾ ਬਾਲਾ ਰੱਖਿਆ ਜਾਂਦਾ ਹੈ। ਕੋਈ ਵੀ ਲੱਕੜ, ਭਾਵੇਂ ਕੋਈ ਬਾਂਸ ਹੋ ਸਕਦੀ ਹੈ, ਕੋਈ ਵੀ ਲੱਕੜ ਹੋ ਸਕਦੀ ਹੈ, ਉਹਦੇ ਉੱਤੇ ਟੇਢੀ ਰੱਖੀ ਜਾਂਦੀ ਹੈ। ਇਹਦੇ ਉੱਤੇ ਫਿਰ ਗੁੰਦ ਕੇ ਇੱਕ ਛੱਪਰ ਸੁੱਟਿਆ ਜਾਂਦਾ, ਪਾਇਆ ਜਾਂਦਾ, ਜਿਹੜਾ ਦੋਨਾਂ ਪਾਸੇ ਤਿਰਖ ਤਿਰਖਾ ਹੋ ਜਾਂਦਾ ਹੈ। ਤੇ ਇਹ ਇਹ ਇੱਕ ਰਹਿਣ ਟਿਕਣ ਦਾ ਜਾਂ ਮੀਂਹ ਤੋਂ ਹਨੇਰੀ ਤੋਂ ਬਚਣ ਦਾ ਇੱਕ ਸਾਧਨ ਬਣ ਜਾਂਦਾ ਹੈ। ਹੁਣ ਕਬੀਰ ਸਾਹਿਬ ਜੀ ਇਸ ਸੀਨ ਨੂੰ, ਇਸ ਵਿਚਾਰ ਨੂੰ ਦੇਖਦੇ ਹੋਏ ਤੇ ਇਸ ਛੱਪਰੀ ਬਾਰੇ ਗੱਲ ਕਰਦੇ ਹੋਏ ਇਸ ਛੱਪਰੀ ਤੋਂ ਧਿਆਨ ਆਪਣਾ ਆਤਮਿਕ ਗਿਆਨ ਵੱਲ ਲੈ ਕੇ ਜਾਂਦੇ ਨੇ, ਸਾਡਾ ਸਾਡੇ ਧਿਆਨ ਨੂੰ ਉੱਚਾ ਤੇ ਸੁੱਚੇ ਪਾਸੇ ਲੈ ਕੇ ਜਾਂਦੇ ਆ। ਤੇ ਕਿਸ ਤਰ੍ਹਾਂ ਲੈ ਕੇ ਜਾਂਦੇ ਆ, ਆਓ ਆਪਾਂ ਇਸ ਗੱਲ ਨੂੰ ਸਮਝਦੇ ਹਾਂ। ਔਰ ਬੜਾ ਪਿਆਰਾ ਸ਼ਬਦ ਹੈ ਕਬੀਰ ਸਾਹਿਬ ਜੀ ਦਾ ਇਹ।
ਦੇਖੋ ਭਾਈ ਗਿਆਨ ਕੀ ਆਈ ਆਂਧੀ। ਗੱਗੇ ਅੱਖਰ ਦੇ ਥੱਲੇ ਅੱਧਾ ਯਈਆ ਹੈ। ਵੈਸੇ ਗੁਰਮੁਖੀ ਵਿੱਚ ਅੱਧਾ ਅੱਖਰ ਦੀ ਥਾਂ ਅਧਕ ਲਾਈ ਜਾਂਦੀ ਹੈ, ਅੱਧੇ ਅੱਖਰ ਦੀ ਵਰਤੋਂ ਬਹੁਤ ਘੱਟ ਘੱਟ ਹੁੰਦੀ ਹੈ। ਗਿਆਨ ਜੇ ਆਪਣਾ ਲਿਖਿਆ ਜਾਂਦਾ ਤਾਂ ਗੱਗੇ ਨੂੰ ਸਿਹਾਰੀ ਤੇ ਆੜੇ ਨੂੰ ਕੰਨਾ ਲਿਖ ਕੇ ਫਿਰ ਇਹ ਗਿਆਨ ਸ਼ਬਦ ਲਿਖਿਆ ਜਾਂਦਾ ਹੈ, ਪਰ ਇੱਥੇ ਗੁਰੂ ਜੀ ਨੇ ਯਈਏ ਨਾਲ ਇਸ ਨੂੰ ਲਿਖਿਆ, ਅੱਧਾ ਯਈਆ ਵਰਤਿਆ। ਦੇਖੋ ਭਾਈ ਗਿਆਨ ਕੀ ਆਈ ਆਂਧੀ। ਐ ਸੱਜਣ ਵੇਖ, ਮੇਰੇ ਮਿੱਤਰ ਵੇਖ, ਜਦੋਂ ਗਿਆਨ ਦੀ ਹਨੇਰੀ ਆਉਂਦੀ ਹੈ। ਹੁਣ ਦੇਖੋ ਇਸ ਨੂੰ ਆਪਾਂ ਹੋਰ ਥਾਂ ਸਮਝੀਏ, ਰੋਜ਼ ਪੜ੍ਹਦੇ ਹਾਂ ਆਪਾਂ ਨਿਤਨੇਮ ਦੀ ਬਾਣੀ ਵਿੱਚ ਕਿ ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਤਿੱਥੈ ਨਾਦ ਬਨੋਦ ਕੋੜ ਆਨੰਦ। ਗਿਆਨ ਖੰਡ ਵਿੱਚ ਜਦੋਂ ਬੰਦਾ ਚਲੇ ਜਾਂਦਾ ਹੈ, ਜੇ ਬੰਦੇ ਦੀ ਅਵਸਥਾ ਚਲੀ ਜਾਂਦੀ ਹੈ ਨਾ, ਫਿਰ ਗਿਆਨ ਪ੍ਰਚੰਡ ਹੋ ਜਾਂਦਾ, ਉਹਨੂੰ ਸਾਰੇ ਬ੍ਰਹਮੰਡ ਦਾ, ਸਾਰੇ ਸਿਸਟਮ ਦਾ ਗਿਆਨ ਹੋ ਜਾਂਦਾ, ਮਾਲਕ ਦੇ ਹੁਕਮ ਦਾ ਗਿਆਨ ਹੋ ਜਾਂਦਾ, ਕਹਿਣ ਦਾ ਮਤਲਬ। ਤੇ ਜਦੋਂ ਮਾਲਕ ਦੇ ਹੁਕਮ ਦਾ ਗਿਆਨ ਹੋ ਗਿਆ ਤੇ ਉਸ ਮੁਤਾਬਕ ਬੰਦਾ ਚੱਲੇਗਾ ਤੇ ਫਿਰ ਕਰੋੜਾਂ ਆਨੰਦ ਉਹਦੇ ਅੰਦਰ ਪੈਦਾ ਹੋ ਜਾਂਦਾ ਹੈ, ਯਾਨੀ ਜੀਵਨ ਉਹਦਾ ਸੁਹਾਵਣਾ, ਸੋਹਣਾ ਤੇ ਕ੍ਰਾਂਤੀ ਆ ਜਾਂਦੀ ਹੈ, ਆਪਾਂ ਕਹਿ ਸਕਦੇ ਹਾਂ ਵੀ ਕ੍ਰਾਂਤੀ ਆ ਜਾਂਦੀ ਹੈ। ਹੁਣ ਇਸੇ ਗੱਲ ਨੂੰ ਕਬੀਰ ਸਾਹਿਬ ਜੀ ਇਸ ਤਰ੍ਹਾਂ ਕਹਿ ਰਹੇ ਹੈ ਕਿ ਇਹ ਗਿਆਨ ਦੀ ਜਦੋਂ ਭਾਈ ਹਨੇਰੀ ਆਉਂਦੀ ਹੈ ਨਾ, ਹੁਣ ਜਦੋਂ ਹਨੇਰੀ ਆਉਂਦੀ ਹੈ ਤੇ ਫਿਰ ਇਹ ਛਪਰੀ ਕਈ ਵਾਰ ਉੱਡ ਜਾਂਦੀ ਹੈ। ਤੇ ਗੁਰੂ ਜੀ ਕਹਿੰਦੇ ਆ ਜਦੋਂ ਗਿਆਨ ਦੀ ਹਨੇਰੀ ਇੰਨੀ ਤੇਜ਼ ਆਈ ਨਾ ਕਿ ਇਹ ਜਿਹੜੀ ਛਪਰੀ ਮੇਰੇ ਉੱਤੇ ਪਈ ਸੀ, ਹੁਣ ਛਪਰੀ ਕਿਹੜੀ ਹੈ ਇਹ? ਸਾਡੇ ਉੱਤੇ ਕਿਹੜੀ ਛਪਰੀ ਪਈ ਹੋਈ ਹੈ? ਅਗਿਆਨਤਾ ਦੀ, ਗਿਆਨਹੀਣ ਹੋਣ ਦੀ ਛਪਰੀ ਸਾਡੇ ਉੱਤੇ ਪਈ ਹੋਈ ਹੈ। ਤੇ ਇਹ ਛਪਰੀ ਬਣੀ ਕਿਸ ਤਰ੍ਹਾਂ ਹੋਈ ਹੈ ਇਹ ਸਾਰੀ, ਇਹਨੂੰ ਇਸੇ ਨੂੰ ਸਾਰੇ ਨੂੰ ਸਮਝਾ ਜਾਣਗੇ ਕਬੀਰ ਸਾਹਿਬ ਜੀ। ਸਭੈ ਉਡਾਨੀ ਭਰਮ ਕੀ ਟਾਟੀ, ਰਹੇ ਨ ਮਾਇਆ ਬਾਂਦੀ ਰਹਾਉ। ਇਹ ਜਿਹੜੀ ਟਾਟੀ ਦਾ ਮਤਲਬ ਹੁੰਦਾ ਛੱਪਰ, ਗੁੰਦਿਆ ਹੋਇਆ ਜਿਹੜਾ ਸਮਾਨ ਆ ਉਹਦਾ, ਜਿਹੜਾ ਉੱਤੇ ਪਾਇਆ ਹੋਇਆ, ਉਹ ਬੰਨਿਆ ਕਾਹਦੇ ਨਾਲ ਹੋਇਆ ਸੀ? ਮਾਇਆ ਦੀਆਂ ਰੱਸੀਆਂ ਨਾਲ ਬੰਨਿਆ ਹੋਇਆ। ਉੱਥੇ ਉਹ ਛੱਪਰ ਰੱਸੀਆਂ ਨਾਲ ਬੰਨਿਆ ਹੋਇਆ। ਇੱਥੇ ਅਸੀਂ ਮਾਇਆ ਦੇ ਬੰਧਨਾਂ ਵਿੱਚ ਇਹ ਭਟਕਣਾ, ਭਰਮ ਭੁਲੇਖੇ ਦੀ ਜਿਹੜੀ ਸਾਡੇ ਉੱਤੇ ਛਪਰੀ ਪਈ ਹੋਈ ਹੈ ਨਾ, ਇਹ ਉੱਡ ਗਈ ਫਿਰ ਉਸ ਹਨੇਰੀ 'ਚ। ਯਾਨੀ ਦੋਨੇ ਪੰਕਤੀਆਂ ਜਦੋਂ ਇਕੱਠੀਆਂ ਪੜ੍ਹਾਂਗੇ, ਰਹਾਉ ਦਾ ਬੰਦ ਹੈ, ਇਹ ਥੀਮ, ਇਹ ਵਿਚਾਰ ਬਣ ਜਾਏਗਾ ਕਿ ਕਬੀਰ ਸਾਹਿਬ ਜੀ ਕਹਿ ਰਹੇ ਆ ਵੀ ਜਦੋਂ ਬੰਦੇ ਦੇ ਅੰਦਰ ਗਿਆਨ ਪ੍ਰਚੰਡ ਹੁੰਦਾ ਨਾ, ਫਿਰ ਉਹਦਾ ਮਾਇਆ ਦਾ ਮੋਹ ਹੈ ਜਿਹੜਾ ਉਹ ਟੁੱਟ ਜਾਂਦਾ ਹੈ। ਤੇ ਮਾਇਆ ਦੇ ਮੋਹ ਦੇ ਕਾਰਨ ਜਿਹੜੀ ਉਹਦੇ ਅੰਦਰ ਭਟਕਣਾ ਹੈਗੀ, ਜਿਹੜੇ ਭਰਮ ਨੇ, ਭੁਲੇਖੇ ਨੇ, ਉਹ ਗਿਆਨ ਦੀ ਹਨੇਰੀ ਦੇ ਮੂਹਰੇ ਉੱਡ ਜਾਂਦੇ ਆ, ਖਤਮ ਹੋ ਜਾਂਦੇ ਆ। ਹੁਣ ਦੇਖੋ ਇਹ ਇਸ ਛਪਰੀ ਦੇ ਸੀਨ ਨੂੰ ਹੀ ਥੋੜ੍ਹਾ ਅੱਗੇ ਤੋਰ ਕੇ ਕਬੀਰ ਸਾਹਿਬ ਜੀ ਕਹਿ ਰਹੇ ਆ ਜਦੋਂ ਇਹ ਹਨੇਰੀ ਆਉਂਦੀ ਹੈ ਤੇ ਫਿਰ ਇਹ ਉੱਡ ਗਈ, ਤੇ ਹਨੇਰੀ ਤੋਂ ਬਾਅਦ ਫਿਰ ਮੀਂਹ ਵੀ ਆਉਂਦਾ ਹੈ।
ਹੁਣ ਮੀਂਹ ਕਿਹੜਾ ਆਉਂਦਾ? ਜਦੋਂ ਗਿਆਨ ਦੀ ਹਨੇਰੀ ਆ ਗਈ ਤੇ ਉਸ ਦੇ ਮਗਰ ਮੀਂਹ ਕਿਹੜਾ ਆਉਂਦਾ ਹੈ? ਪਰਮਾਤਮਾ ਦੇ ਗਿਆਨ ਦਾ, ਪਰਮਾਤਮਾ ਦੀ ਹੋਂਦ ਦਾ, ਪਰਮਾਤਮਾ ਦੇ ਨਾਮ ਦਾ, ਪਰਮਾਤਮਾ ਦੇ ਸਿਮਰਨ ਦਾ। ਹੁਣ ਆਪਾਂ ਇਸ ਨੂੰ ਅੱਗੇ ਪੜ੍ਹੀਏ। ਦੁਚਿੱਤੇ ਕੀ ਦੋਏ ਥੂਨ ਗਰਾਨੀ, ਮੋਹ ਬਲੇਡਾ ਟੂਟਾ। ਹੁਣ ਦੇਖੋ, ਉਸੇ ਉਸੇ ਪਾਸੇ ਧਿਆਨ ਰੱਖ ਕੇ ਬਾਣੀ ਪੜ੍ਹਦੇ ਚੱਲੀਏ ਕਿ ਦੋ ਥੰਮੇ ਜਿਹੜੇ ਥੂਨ ਥੰਮੇ ਗੱਡੇ ਹੋਏ ਸੀ ਜਿਹੜੇ, ਇਹ ਦੋਨੇ ਦਵੈਤ ਦੇ ਨੇ। ਸਾਡੇ ਅੰਦਰ ਦਵੈਤ ਹੈ ਕਿ ਪਰਮਾਤਮਾ ਲਹਿਦਾ ਹੈ, ਅਸੀਂ ਪਰਮਾਤਮਾ ਨੂੰ ਭੁੱਲ ਕੇ ਮਾਇਆ ਵਿੱਚ ਜੁੜੇ ਹੋਏ ਹਾਂ, ਮਾਇਆ ਵਿੱਚੋਂ ਦੁਬਾਰੇ ਪਰਮਾਤਮਾ ਨੂੰ ਦੇਖਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਾਣੀ ਮੈਂ ਸਰੀਰ ਹਉਮੈ ਵਿੱਚ ਵਸਿਆ ਹੋਇਆ ਤੇ ਪਰਮਾਤਮਾ ਨੂੰ ਲੱਭਣ ਦੀ ਕੋਸ਼ਿਸ਼ ਕਰਦਾ। ਦਵੈਤ ਦੀਆਂ ਦੋ ਥੰਮੀਆਂ ਇਸ ਅਗਿਆਨ ਨੂੰ ਲੱਗੀਆਂ ਹੋਈਆਂ ਸੀ ਤੇ ਹੁਣ ਇਹ ਵੀ ਦੋਨੇ ਗਿਰ ਗਈਆਂ, ਗਿਰਾਨੀ ਡਿੱਗ ਪਈਆਂ। ਇਹ ਵੀ ਕਬੀਰ ਸਾਹਿਬ ਜੀ ਕਹਿੰਦੇ ਮੋਹ ਬਲੇਡਾ ਟੂਟਾ। ਤੇ ਇਹਦੋਂ ਅੱਗੇ ਫਿਰ ਜਿਹੜਾ ਇਹਦੇ ਉੱਤੇ ਟੇਢਾ ਵਲਾ ਪਾਇਆ ਹੋਇਆ ਸੀ ਉਹ ਹੈਗਾ ਮੋਹ ਦਾ। ਸਾਡੇ ਅੰਦਰ ਸੰਸਾਰ ਦਾ ਮੋਹ ਹੈ, ਮਾਇਆ ਦਾ ਮੋਹ ਹੈ। ਇਹ ਬਲੇਡਾ ਵੀ, ਇਹ ਵਲਾ ਵੀ ਹੁਣ ਟੁੱਟ ਗਿਆ। ਬਲੇਡਾ ਦਾ ਮਤਲਬ ਹੁੰਦਾ ਵਲਾ, ਟੇਢੇ ਲੋਟ ਪਾਇਆ ਹੋਇਆ, ਜਿਵੇਂ ਅਸੀਂ ਛੱਤ ਵਿੱਚ ਗਾਡਰ ਪਾਉਂਦੇ ਹਾਂ, ਉਹਨੂੰ ਕਹਿੰਦੇ ਆ ਵਲਾ, ਤੇ ਉਹ ਟੁੱਟ ਗਿਆ। ਉਹ ਹੁਣ ਜਿਹੜਾ ਇਸ ਹਨੇਰੇ ਅਗਿਆਨ ਦੀ ਛੱਪਰੀ ਥੱਲੇ ਜਿਹੜੇ ਦੋ ਥੰਮੀਆਂ ਲਾਈਆਂ ਸੀਗੀਆਂ ਦਵੈਤ ਦੀਆਂ ਨੇ, ਉਹ ਮੇਰੇ ਅੰਦਰ ਉਹ ਵੀ ਡਿੱਗ ਪਈਆਂ ਤੇ ਇਹਦੇ ਉੱਤੇ ਜਿਹੜਾ ਵਲਾ ਪਾ ਰੱਖਿਆ ਸੀ ਮਾਇਆ ਦੇ ਮੋਹ ਦਾ, ਸੰਸਾਰ ਦੇ ਮੋਹ ਦਾ, ਉਹ ਵੀ ਹੁਣ ਟੁੱਟ ਗਿਆ। ਤ੍ਰਿਸ਼ਨਾ ਛਾਨ ਪਰੀ ਤਰ ਉੱਪਰ, ਦੁਰਮਤ ਭਾਂਡਾ ਫੂਟਾ। ਤੇ ਇਹ ਸਾਰਾ ਕੁਝ ਹੋ ਕਿਉਂ ਰਿਹਾ ਸੀ? ਕਿਉਂਕਿ ਤ੍ਰਿਸ਼ਨਾ ਦਾ ਛੱਪਰ ਇਹਦੇ ਉੱਤੇ ਪਿਆ ਹੋਇਆ ਸੀ ਅਗਿਆਨ ਕਰਕੇ, ਮਾਇਆ ਦੇ ਮੋਹ ਕਰਕੇ, ਦਵੈਤ ਕਰਕੇ। ਇਹ ਮਾਇਆ ਜਿਹੜਾ ਛੱਪਰ ਹੈ ਤ੍ਰਿਸ਼ਨਾ ਦਾ, ਤ੍ਰਿਸ਼ਨਾ ਦੀ ਅੱਗ ਦਾ ਜਿਹੜਾ ਛੱਪਰ ਹੈ, ਇਹ ਇਹ ਧਰਤੀ ਤੇ ਡਿੱਗ ਪਿਆ ਆ ਕੇ ਖਤਮ ਹੋ ਗਿਆ। ਦੁਰਮਤ ਭਾਂਡਾ ਫੂਟਾ। ਤੇ ਮਾਇਆ ਦੇ ਮੋਹ, ਆਪਣੀ ਹਉਮੈ ਕਰਕੇ, ਦਵੈਤ ਕਰਕੇ, ਮਾਇਆ ਦੇ ਮੋਹ ਕਰਕੇ, ਤ੍ਰਿਸ਼ਨਾ ਕਰਕੇ ਇਹ ਜਿਹੜਾ ਮੇਰੀ ਮਾੜੀ ਮੱਤ ਹੋਈ ਪਈ ਸੀ ਨਾ, ਇਹ ਭਾਂਡਾ ਫੁੱਟ ਗਿਆ। ਜਾਣੀ ਜਦੋਂ ਇਹ ਛੱਪਰੀ ਡਿੱਗੀ ਤੇ ਇਹਦੇ ਵਿੱਚ ਜਿਹੜਾ ਭਾਂਡਾ ਰੱਖਿਆ ਸੀਗਾ, ਜਿਹੜਾ ਮੇਰਾ ਦੁਰਮਤ ਦਾ ਮਾੜੀ ਮੱਤ ਗ੍ਰਹਿਣ ਕਰ ਰੱਖੀ ਸੀ ਮੈਂ, ਇਹ ਇਹ ਵੀ ਮੇਰੀ ਟੁੱਟ ਗਈ, ਫੁੱਟ ਗਿਆ ਇਹ ਵੀ ਭਾਂਡਾ, ਇਹ ਵੀ ਗਿਆ। ਆਂਧੀ ਪਾਛੇ ਜੋ ਜਲ ਵਰਖੈ, ਤਹ ਤੇਰਾ ਜਨ ਪੀਨਾ। ਹੈ ਪ੍ਰਭੂ ਜੀ, ਜਦੋਂ ਮੈਨੂੰ ਇਹ ਗਿਆਨ ਆ ਗਿਆ ਤੇਰਾ, ਤੇਰੀ ਭਗਤੀ ਦਾ, ਤੇਰੀ ਹੋਂਦ ਦਾ, ਤੇਰੇ ਸਿਮਰਨ ਦਾ ਇਹ ਗਿਆਨ ਦੇ ਵਿੱਚ ਗਿਆਨ ਆ ਗਿਆ। ਜਾਣੀ ਹਨੇਰੀ ਤੋਂ ਬਾਅਦ ਜਦੋਂ ਮੀਂਹ ਆਉਂਦਾ ਤੇ ਇਸ ਮੀਂਹ ਵਿੱਚ ਹੁਣ ਕਿਉਂਕਿ ਛੱਪਰੀ ਤੇ ਟੁੱਟ ਗਈ, ਹੁਣ ਫਿਰ ਇਸ ਮੀਂਹ ਵਿੱਚ ਤੇਰਾ ਦਾਸ ਭਿੱਜ ਗਿਆ। ਇਸ ਗਿਆਨ ਦੀ ਬਰਕਤ ਨਾਲ ਵਹਿਮ ਭਰਮ ਮੁੱਕ ਜਾਣ ਤੇ ਜਿਉਂ-ਜਿਉਂ ਮੈਂ ਪਰਮਾਤਮਾ ਨੂੰ ਯਾਦ ਕਰਦਾ ਤੇ ਮਨ ਦੀ ਸ਼ਾਂਤੀ ਤੇ ਟਿਕਾਊ ਪੈਦਾ ਹੋ ਰਿਹਾ ਹੈ। ਤੇਰਾ ਜਨ ਭੀਨਾ, ਹੁਣ ਜਿਉਂ-ਜਿਉਂ ਮੈਂ ਤੇਰੀ ਭਗਤੀ ਕਰਦਾ ਤਿਉਂ-ਤਿਉਂ ਮੇਰਾ ਮਨ ਟਿਕਾਊ ਵਿੱਚ ਆ ਰਿਹਾ ਹੈ, ਸਹਿਜ ਵਿੱਚ ਆ ਰਿਹਾ ਹੈ, ਉਸ ਮਾਲਕ ਦੀ ਯਾਦ ਵਿੱਚ ਇੱਕ ਮਿੱਕ ਹੋ ਗਿਆ ਹੈ। ਹੁਣ ਦੇਖੋ, ਸਾਰੀ ਸ਼ਬਦ ਨੂੰ ਜਦੋਂ ਆਪਾਂ ਪੜ੍ਹਦੇ ਹਾਂ ਤੇ ਫਿਰ ਇੱਕ ਥੀਮ, ਇੱਕ ਵਿਚਾਰ ਬਣਦਾ ਤੇ ਆਖਰ ਤੇ ਗੁਰੂ ਜੀ ਕੀ ਕਹਿ ਰਹੇ ਹੈ? ਕਹਿ ਕਬੀਰ ਮਨ ਭਇਆ ਪਰਗਾਸਾ। ਕਬੀਰ ਜੀ ਆਖਦੇ ਹੈ, ਮੇਰੇ ਮਨ ਵਿੱਚ ਹੁਣ ਪ੍ਰਕਾਸ਼ ਪੈ ਗਿਆ, ਚਾਨਣ ਪੈ ਗਿਆ, ਗਿਆਨ ਆ ਗਿਆ ਤੇਰੇ ਨਾਮ ਦਾ ਸੂਰਜ, ਕਿਉਂਕਿ ਉਦੈ ਭਾਨ ਜਬ ਚੀਨਾ, ਕਿਉਂਕਿ ਹੁਣ ਮੇਰੇ ਮਨ ਵਿੱਚ ਤੇਰੇ ਗਿਆਨ ਦਾ ਸੂਰਜ ਚੜ੍ਹ ਗਿਆ ਤੇ ਮਨ ਵਿੱਚ ਚਾਨਣ ਹੀ ਚਾਨਣ ਹੋ ਗਿਆ। ਦੇਖੋ ਕੈਸਾ ਵਿਚਾਰ ਹੈ। ਜਿਹੜੇ ਆਤਮ ਗਿਆਨੀ ਹੁੰਦੇ ਆ ਨਾ, ਉਹ ਇਸ ਜੀਵਨ ਦੇ ਵਿੱਚੋਂ ਹੀ ਉਹਨਾਂ ਚੀਜ਼ਾਂ ਨੂੰ ਵੇਖ ਕੇ ਸਾਨੂੰ ਸਮਝਾ ਦਿੰਦੇ ਆ। ਬਾਬਾ ਨਾਨਕ ਜੀ ਇੱਕ ਛੱਪੜ ਜਿਹੜਾ ਕਿ ਸੁੱਕ ਗਿਆ, ਇੱਕ ਤਲਾਅ ਜਿਹੜਾ ਕਿ ਸੁੱਕ ਗਿਆ, ਜਿਹਦੇ ਵਿੱਚ ਕਦੇ ਸੋਹਣੇ ਕਮਲ ਫੁੱਲ ਸੀਗੇ ਤੇ ਉਹਦੇ ਸੋਹਣਾ ਰੂਪ ਹੋਇਆ ਹੋਇਆ ਸੀ ਉਹਦਾ, ਤੇ ਉਹ ਸੁੱਕ ਗਿਆ। ਤੇ ਉਸ ਨੂੰ ਉਸ ਨਾਲ ਇਹ ਸਵਾਲ ਜਵਾਬ ਕਰਦੇ ਹੋਏ ਬਾਬਾ ਨਾਨਕ ਜੀ ਇਸ ਦ੍ਰਿਸ਼ਟਾਂਤ ਤੋਂ ਸਾਨੂੰ ਸਮਝਾ ਦਿੰਦੇ ਹੈ ਕਿ ਐ ਛੱਪੜ ਨੂੰ ਪੁੱਛਦੇ ਹੈ ਵੀ ਤੇਰੀ ਕਾਲੀ ਦੇਹਰੀ ਹੋ ਰਹੀ ਹੈ ਤੇ ਤੂੰ ਕਿਉਂ ਸੁੱਕ ਗਿਆ, ਤੇਰਾ ਇਹ ਹਾਲ ਕਿਉਂ ਬਣਿਆ ਹੋਇਆ? ਉਹ ਕਹਿੰਦਾ ਜੀ ਮੇਰਾ ਪਾਣੀ ਨਾਲ ਸੰਗ ਸੀ ਤੇ ਪਾਣੀ ਨਾਲੋਂ ਮੇਰਾ ਸੰਗ ਟੁੱਟ ਗਿਆ ਤੇ ਹੁਣ ਫਿਰ ਇਹ ਮੇਰੀ ਹਾਲਤ ਇਹ ਬਣੀ ਹੋਈ ਹੈ। ਦੇਖੋ, ਉਹ ਇੱਕ ਦ੍ਰਿਸ਼ਟਾਂਤ ਹੈ। ਉਸ ਦ੍ਰਿਸ਼ਟਾਂਤ ਤੋਂ ਜਿਹੜਾ ਅਧਿਆਤਮਿਕ ਬੰਦਾ ਹੈ ਉਹ ਉਸ ਪਰਮਾਤਮਾ ਦਾ ਗਿਆਨ ਲੈਂਦਾ ਹੈ, ਕਿਉਂਕਿ ਉਹ ਹਰ ਪਾਸੇ ਰੱਬ ਨੂੰ ਵੇਖ ਰਿਹਾ ਹੈ, ਹਰ ਪਾਸੇ ਪਰਮਾਤਮਾ ਨੂੰ ਵੇਖ ਰਿਹਾ ਹੈ। ਸੋ ਕਬੀਰ ਸਾਹਿਬ ਜੀ ਨੇ ਕੈਸਾ ਇਹ ਇੱਕ ਸਾਨੂੰ ਇੱਕ ਸੀਨ ਖਿੱਚ ਕੇ ਇੱਕ ਇੱਕ ਵਿਚਾਰ ਦੇ ਵਿੱਚੋਂ ਵਿਚਾਰ ਦਿੱਤਾ ਹੈ ਕਿ ਜਦੋਂ ਸਾਡੇ ਅੰਦਰ ਗਿਆਨ ਦੀ ਹਨੇਰੀ ਆਉਂਦੀ ਹੈ ਤੇ ਫਿਰ ਕਿਸ ਤਰ੍ਹਾਂ ਇਹ ਅਗਿਆਨ, ਵਹਿਮ, ਭਰਮ, ਇਹ ਸਾਰੇ ਛਪਰੀ ਹੈ ਜਿਹੜੀ ਡਿੱਗ ਪੈਂਦੀ ਹੈ। ਇਹ ਛਪਰੀ ਦਾ ਜਿਹੜਾ ਸਹਾਰਾ ਹੈਗਾ ਦੋ ਦਵੈਤ, ਵੀ ਮੈਂ ਲਹਿਦਾ ਤੇ ਮਾਲਕ ਲਹਿਦਾ, ਇਹ ਦਵੈਤ ਹੈ ਜਿਹੜੀ, ਇਹਦਾ ਜਿਹੜਾ ਸਹਾਰਾ ਮਿਲਿਆ ਹੋਇਆ ਸੀ ਇਸ ਅਗਿਆਨ ਦੀ ਛਪਰੀ ਨੂੰ, ਤੇ ਜਿਹੜਾ ਉੱਤੇ ਬਲੇਡਾ ਪਾਇਆ ਹੋਇਆ ਸੀ ਸੰਸਾਰ ਦੇ ਮੋਹ ਦਾ, ਇਹ ਸਭ ਕੁਝ ਨਸ਼ਟ ਹੋ ਗਿਆ। ਤੇ ਹੁਣ ਇਹ ਜਿਹੜੀ ਛਪਰੀ ਉੱਤੇ ਗੁੰਦੀ ਹੋਈ ਸੀ, ਇਹ ਥੱਲੇ ਧਰਤੀ ਤੇ ਆ ਡਿੱਗੀ ਹੈ। ਤੇ ਡਿੱਗਣ ਨਾਲ ਜਿਹੜਾ ਇਹਦੇ ਵਿੱਚ ਮੇਰੀ ਦੁਰਮਤ ਮਾੜੀ ਮੱਤ ਬਣੀ ਹੋਈ ਸੀ, ਉਹ ਮੇਰੀ ਮਾੜੀ ਮੱਤ ਦਾ ਭਾਂਡਾ ਵੀ ਹੁਣ ਫੁੱਟ ਗਿਆ, ਮੈਨੂੰ ਗਿਆਨ ਆ ਗਿਆ। ਤੇ ਜਦੋਂ ਸਾਡੇ ਉੱਤੇ ਇਹ ਘਟਨਾ ਜਾਂ ਸਾਡੇ ਸਾਡੇ ਉੱਤੇ ਇਹ ਵਰਤਾਰਾ ਵਰਤੇਗਾ, ਫਿਰ ਸਾਡੇ ਅੰਦਰ ਹਨੇਰੀ ਆਏਗੀ, ਫਿਰ ਸਾਨੂੰ ਪਤਾ ਲੱਗੇਗਾ ਅਸਲ ਗੱਲ ਗੁਰੂ ਨਾਨਕ ਸਾਹਿਬ ਜੀ ਤੇ ਕਬੀਰ ਸਾਹਿਬ ਜੀ ਕਹਿ ਕੀ ਰਹੇ ਹੈ। ਸੋ ਆਪਾਂ ਬਾਣੀ ਆਪ ਪੜ੍ਹੀਏ, ਆਪਣੀ ਬਾਣੀ ਆਪਣੀ ਖਾਤਰ ਪੜ੍ਹੀਏ, ਬਾਣੀ ਨੂੰ ਵਿਚਾਰਦੇ ਰਹੀਏ ਤੇ ਵਿਚਾਰ ਵਿੱਚੋਂ ਵਿਚਾਰ ਆਉਂਦਾ ਹੈ। ਦੇਖੋ ਉਸ ਇੱਕ ਛੱਪਰੀ ਦੇ ਸੀਨ ਨੂੰ, ਦ੍ਰਿਸ਼ ਨੂੰ ਕਿਸ ਤਰ੍ਹਾਂ ਕਬੀਰ ਸਾਹਿਬ ਜੀ ਸਾਨੂੰ ਆਤਮਿਕ ਗਿਆਨ ਦੇ ਗਏ। ਕਿੱਡਾ ਪਿਆਰਾ ਗਿਆਨ ਹੈ, ਕਿੱਡਾ ਉੱਚਾ ਤੇ ਸੁੱਚਾ ਗਿਆਨ ਹੈ। ਪਹੁੰਚਾਂਗੇ ਕਦੋਂ? ਜਦੋਂ ਆਪ ਪੜ੍ਹਾਂਗੇ। ਸੋ ਆਪਾਂ ਬਾਣੀ ਰੋਜ਼ ਪੜ੍ਹੀਏ।